ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ ਸ਼ਾਮ ਦੇ 4:30 ਵਜੇ ਦੇ ਟਾਈਮ ਤੋਂ। ਤੇ ਦੋਸਤੋ, ਥੋੜ੍ਹਾ ਜਿਹਾ ਹੁਣ ਦਿਨ ਲੱਗਿਆ, ਮਤਲਬ ਹੁਣ ਲੋ ਲੱਗੀ ਹੈ, ਮਤਲਬ 3 ਕੁ ਵਜੇ ਲੱਗੀ ਸੀ, ਸੂਰਜ ਥੋੜ੍ਹਾ ਜਿਹਾ ਨਿਕਲਿਆ ਸੀ, ਪਰ ਹੁਣ ਤੇ ਥੋੜ੍ਹੀ ਦੇਰ ਤੱਕ ਹੋਰ 1-1.5 ਘੰਟੇ ਤੱਕ ਦਿਨ ਡੁੱਬ ਜਾਣਾ ਹੈ। ਤੇ ਅੱਜ ਨਾ ਸਾਰਾ ਦਿਨ ਬਹੁਤ ਜ਼ਿਆਦਾ ਠੰਡ ਰਹੀ ਸਾਡੇ ਇੱਧਰ, ਤੇ ਸਾਰਾ ਦਿਨ ਐਵੇਂ ਧੁੰਦ ਪਈ ਰਹੀ, ਤੇ ਹੁਣ ਥੋੜ੍ਹਾ ਜਿਹਾ ਸਹੀ ਹੋਇਆ ਸੀ ਮੌਸਮ। ਤੇ ਬਹੁਤ ਠੰਡ ਹੈ। ਕੱਲ੍ਹ ਤੇ ਨਿਕਲ ਆਇਆ ਸੀ ਦਿਨ, ਕੱਲ੍ਹ ਧੁੱਪ ਨਿਕਲੀ ਤਿੱਖੀ। ਤੇ ਫੁੱਫੜ ਜੀ ਤੇ ਮਾਸੜ ਜੀ ਆ ਗਏ ਨੇ ਨੇਪਾਲ ਤੋਂ ਵਾਪਸ, ਤੇ ਹੁਣ ਖਾ ਰਹੇ ਨੇ ਰੋਟੀ। ਥੋੜ੍ਹਾ ਚਿਰ ਹੋਇਆ ਜੀ ਆਇਆਂ ਨੂੰ। ਤੇ ਇੱਧਰਲੇ ਮੋਟਰਸਾਈਕਲ ਵਾਲੀ ਸਾਈਡ ਤੇ ਮਾਸੜ ਜੀ ਬੈਠੇ ਨੇ, ਪਰ ਇਸ ਫੁੱਫੜ ਜੀ ਨੇ। ਤੁਹਾਨੂੰ ਦੱਸਿਆ ਸੀ ਵਲੌਗ 'ਚ, ਫੁੱਫੜ ਜੀ ਮਾਸੜ ਜੀ ਨੂੰ ਲੈ ਕੇ ਗਏ ਕਿਉਂਕਿ ਉਹਨਾਂ ਦੀ ਅੱਖ ਬਣਨੀ। ਮੇਰੇ ਲਖੀਮਪੁਰ ਭੈਣ ਵਿਆਹੀ ਉਹਨਾਂ ਦੇ ਸਹੁਰਾ ਸਾਹਿਬ। ਤੇ ਉੱਦਣ ਫਿਰ ਨਾ ਪਰਸੋਂ ਗਏ ਸੀ, ਪਰਸੋਂ ਫਿਰ ਉਹਨਾਂ ਨੂੰ ਵਾਪਸ ਆਉਣਾ ਪੈ ਗਿਆ ਕਿਉਂਕਿ ਮਾਸੜ ਜੀ ਦਾ ਥੋੜ੍ਹਾ BP ਵੱਧ ਗਿਆ ਸੀ ਤੇ ਉਹਨਾਂ ਨੇ ਆਪਰੇਸ਼ਨ ਨਹੀਂ ਕੀਤਾ, ਗੇਟਾ ਗੇਟੀ ਨੇਪਾਲ ਲੈ ਕੇ ਗਏ, ਜੋ ਕਿ ਸਾਡੇ ਸ਼ਹਿਰ ਤੋਂ ਮਤਲਬ ਜ਼ਿਆਦਾ ਦੂਰ ਨਹੀਂ ਪੈਂਦਾ, ਥੋੜ੍ਹਾ ਬੱਸਾਂ ਚੱਲਦੀਆਂ ਆਮ। ਫਿਰ ਉਹਨਾਂ ਨੂੰ ਵਾਪਸ ਆਉਣਾ ਪੈ ਗਿਆ ਸ਼ਾਮੀ, ਤੇ ਫਿਰ ਅਗਲੇ ਦਿਨ BP ਦੀ ਜਿਵੇਂ ਉੱਦਣ ਹੀ ਦਵਾਈ ਲੈ ਕੇ ਤੇ ਅਗਲੇ ਦਿਨ ਚੈੱਕ ਕਰਵਾ ਕੇ ਫਿਰ ਦੁਬਾਰਾ ਗਏ ਸੀ। ਤੇ ਕੱਲ੍ਹ ਗਏ ਸੀ ਸਵੇਰੇ ਤੇ ਅੱਜ ਆ ਗਏ ਨੇ, ਆ ਗਏ ਸੀ 3 ਕੁ ਵਜੇ। ਤੇ ਹੁਣ ਉਹਨਾਂ ਦੀ ਅੱਖ ਦਾ ਆਪਰੇਸ਼ਨ ਹੋ ਚੁੱਕਿਆ ਹੈ ਤੇ ਕਹਿ ਰਹੇ ਸੀ ਵਧੀਆ ਹੋਇਆ ਹੈ, ਮਤਲਬ ਦਾਰੂ ਦੂਰੂ ਉਹਨਾਂ ਨੇ ਦੇ ਦਿੱਤੀ, ਦਵਾਈ ਦਵੂਈ। ਤੇ ਸ਼ੁਕਰ ਵਾਹਿਗੁਰੂ ਜੀ ਦਾ, ਉਹਨਾਂ ਦਾ ਬਿਲਕੁਲ ਸਹੀ ਸਲਾਮਤ ਵਧੀਆ ਇਲਾਜ ਹੋ ਗਿਆ ਅੱਖ ਦਾ, ਅੱਖ ਬਣ ਗਈ ਉਹਨਾਂ ਦੀ। ਤੇ ਬਸ ਥੋੜ੍ਹਾ ਜਿਹਾ ਪਰਹੇਜ਼ ਵਗੈਰਾ, ਅੱਖਾਂ 'ਚ ਦਾਰੂ ਦੂਰੂ ਪਾਉਣ ਨੂੰ ਦਿੱਤਾ ਹੈ। ਤੇ ਇੱਕ ਵਾਰੀ ਕਹਿੰਦੇ ਮਹੀਨੇ ਬਾਅਦ ਚੈੱਕ ਕਰਵਾਉਣਾ। ਮੇਰੇ ਡੈਡੀ ਜੀ ਦੀ ਵੀ ਨੇਪਾਲ ਤੋਂ ਹੀ ਬਣੀ ਸੀ ਅੱਖ, ਗੇਟਾ ਗੇਟੀ ਤੋਂ। ਤੇ ਮਾਸੜ ਜੀ ਕਦੇ ਗਏ ਨਹੀਂ ਸੀ, ਪਹਿਲੀ ਵਾਰ ਗਏ। ਫੁੱਫੜ ਜੀ ਕਈ ਵਾਰ ਗਏ ਸੀ, ਤੇ ਤਾਂ ਕਰਕੇ ਫੁੱਫੜ ਜੀ ਉਹਨਾਂ ਨੇ ਕਿਹਾ ਸੀ ਵੀ ਇੱਥੇ ਆ ਜਾਓ ਤੇ ਤੁਹਾਨੂੰ ਲੈ ਚੱਲਾਂਗੇ ਨਾਲ, ਤੇ ਤਾਂ ਹੀ ਕਰਕੇ ਫਿਰ ਅੱਜ ਉਹਨਾਂ ਦਾ ਹੋ ਗਿਆ ਇਹ। ਚਲੋ ਵਧੀਆ ਹੋ ਗਿਆ, ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਕੁਛ ਸਹੀ ਸਹੀ ਹੋ ਗਿਆ। ਤੇ ਥੋੜ੍ਹਾ ਜਿਹਾ ਵਿਊ ਦਿਖਾਉਂਦੇ ਤੁਹਾਨੂੰ ਆਸੇ ਪਾਸੇ ਦਾ। ਤੇ ਮੈਂ ਵੀ ਆਪਣਾ ਪੱਠਿਆਂ ਪੁੱਠਿਆਂ ਦਾ ਕੰਮ ਨਿਬੇੜ ਕੇ ਮੈਂ ਕਿਹਾ ਚਲੋ ਵਲੌਗ ਬਣਾ ਲੈਂਦੇ। ਪਹਿਲੇ ਤਾਂ ਮੇਰਾ ਮਨ ਨਹੀਂ ਹੈਗਾ ਸੀ ਅੱਜ ਵਲੌਗ ਬਣਾਉਣ ਦਾ, ਠੰਡ 'ਚ ਜੀਅ ਨਹੀਂ ਕਰਦਾ ਕੁਛ ਕਰਨ ਦਾ, ਕੰਮ ਤਾਂ ਕਰਨੇ ਪੈਂਦੇ ਜਿਹੜੇ ਕਰਨੇ ਹੁੰਦੇ, ਆਪਾਂ ਨੋਰਮਲ ਕਰਦੇ ਹਾਂ ਰੋਜ਼ ਹੀ ਡੇਲੀ ਰੂਟੀਨ ਦੇ। ਤੇ ਮੈਂ ਕਿਹਾ ਹੁਣ ਥੋੜ੍ਹਾ ਜਿਹਾ ਫਰੀ ਹੋਇਆ ਤੇ ਉਸ ਤੋਂ ਬਾਅਦ ਫੇਰ ਥੋੜ੍ਹੇ ਬਹੁਤੇ ਕੰਮ ਰਹਿ ਗਏ, ਉਹ ਵੀ ਕਰਾਂਗੇ ਆਪਾਂ। ਪੱਠੇ ਪੁੱਠੇ ਫੇਰ ਕੁਤਰਨੇ ਸਵੇਰ ਵਾਸਤੇ। ਤੇ ਬਹੁਤ ਔਖਾ ਠੰਡ ਜਿਹੇ ਦੇ ਵਿੱਚ, ਠੰਡ 'ਚ ਯਾਰ ਬਰਸੀਨ ਵੱਢਣਾ, ਕੰਮ ਕਰਨੇ ਥੋੜ੍ਹਾ ਔਖਾ ਹੀ ਲੱਗਦਾ, ਪਰ ਕਰਨੇ ਪੈਂਦਾ ਸਭ ਨੂੰ, ਆਪੋ ਆਪਣੀ ਡਿਊਟੀ। ਤੇ ਇੱਧਰ ਸਤਵਿੰਦਰ ਵੀ ਟਰਾਲੀ ਭਰਾ ਰਿਹਾ ਸੀ, ਕੱਲ੍ਹ ਭਰੀ ਸੀ, ਤੇ ਬਾਕੀ ਗੱਡੀ 'ਚ ਲੱਦ ਕੇ ਥੋੜ੍ਹਾ ਰਹਿ ਗਿਆ ਗੰਨਾ ਤੇ ਫੁੱਲ ਭਰ ਰਹੇ ਨੇ।
ਘਿਓ ਮੰਗੀ, ਮੈਂ ਘਿਓ ਨਹੀਂ ਪਾ ਬੀਪੀ ਵੱਧਦਾ ਘਿਓ। ਹਾਂ, ਤੇ ਮੈਂ ਘਿਓ ਨਹੀਂ ਪਾਇਆ। ਮੈਂ ਪਾਣੀ ਮੈਂ ਨਹੀਂ ਲੈਣੀ।
ਰੋਮੀ, ਦੁੱਧ ਪੀਣਾ? ਭੁੱਖੀ ਲੱਗੀ? ਚਲੋ ਪਿਆਨਾ ਦੁੱਧ, ਚਲੋ ਚਲੋ ਮੇਰੇ ਬੱਚੇ ਨੂੰ ਭੁੱਖੀ ਲੱਗ ਗਈ ਤਾਂ ਹੀ ਭੱਜਿਆ ਫਿਰਨ ਡਿਆ ਮੇਰੇ ਆਲੇ ਦੁਆਲੇ।
ਲਓ, ਪੀਓ ਦੁੱਧ, ਪੀ ਲਓ, ਭੁੱਖੀ ਲੱਗੀ ਨਾ। ਤੇ ਹੁਣ 5 ਕੁ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਠੰਡ ਫਿਰ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਮੈਂ ਕਰ ਲਾਂ ਆਪਣਾ ਛੇਤੀ ਛੇਤੀ ਕੰਮ। ਤੇ ਅੱਜ ਤੁਹਾਡੇ ਨਾਲ ਬਸ ਛੋਟਾ ਜਿਹਾ ਹੀ ਸ਼ਾਮ ਦਾ ਵਲੌਗ ਸ਼ੇਅਰ ਕੀਤਾ ਹੈ ਕਿਉਂਕਿ ਟਾਈਮ ਹੀ ਨਹੀਂ ਲੱਗਾ। ਤੇ ਠੀਕ ਹੈ ਜੀ, ਇੱਥੇ ਸਮਾਪਤ ਕਰਦੇ ਹਾਂ ਵਲੌਗ ਨੂੰ। ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਨਵੇਂ ਵਲੌਗ 'ਚ। ਧੰਨਵਾਦ ਜੀ।